ਨੂੰ ਵੀ ਬੇਨਤੀ ਕਰਦੇ ਉਹ ਵੀ ਕੱਢਣ। ਤੇ ਇਸ ਕਰਕੇ ਇਹਦੇ ਲਈ ਕੋਈ ਕਿਸੇ ਪਾਸੇ ਰਿਆਇਤ ਨਹੀਂ ਕੀਤੀ ਜਾਊਗੀ। ਪਰ ਬੇਨਤੀ ਕਰਦਾ ਵੀ ਇਹ ਹੁਣ ਟਰਾਇਲ ਆਪਾਂ ਸੋਸ਼ਲ ਮੀਡੀਆ ਤੇ ਕਰਨੇ ਆ, ਆਪਾਂ ਸਾਰੀਆਂ ਗੱਲਾਂ ਸੋਸ਼ਲ ਮੀਡੀਆ ਤੇ ਕਰਨੀਆਂ ਆ। ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਮਸਲਾ ਤਾਂ ਉਹ ਕਿਸੇ ਦਾ ਕਿਸੇ ਪਾਸੇ ਨੂੰ ਟੇਲ ਦਿੱਤਾ, ਉਹਦੇ ਵਿੱਚ ਵੀ ਅਸੀਂ ਸਹਿਯੋਗ ਕੀਤਾ, ਅੱਗੇ ਵੀ ਕੀਤਾ। ਕੱਲ ਹੁਣ ਉਹਨਾਂ ਦੀ ਰਾਤ ਚਿੱਠੀ ਆਈ ਆ, ਉਹ ਅਸੀਂ ਉਹਨਾਂ ਨੂੰ ਕਿਹਾ ਵੀ ਦੱਸੋ ਜਿਹੜਾ ਤੁਹਾਨੂੰ ਚਾਹੀਦਾ ਰਿਕਾਰਡ ਅਸੀਂ ਮੁਹੱਈਆ ਕਰਾ ਦਿੰਦੇ, ਕੋਈ ਮੁਨਕਰ ਨਹੀਂ ਗਏ ਅਸੀਂ। ਪਰ ਉਹ 'ਚ ਸਿੰਘ ਸਾਹਿਬ ਨੇ ਕਿਹਾ ਸੀ ਕਿ ਬਿਹਤਰ ਹੋਵੇ ਕਿ ਅੰਮ੍ਰਿਤਧਾਰੀ ਸਿੰਘ ਹੋਣ, ਔਰ ਆਈਏਐਸ ਆਈਪੀਐਸ ਬਹੁਤ ਸਾਰੇ ਵਿੱਚ ਕਈ ਹੈਗੇ ਆ ਜਿਹੜੇ ਅੰਮ੍ਰਿਤਧਾਰੀ ਆ। ਸੋ ਇਸ ਕਰਕੇ ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ, ਦੂਸ਼ਣਬਾਜ਼ੀ ਕਰਨੀ ਬੜੀ ਸੁਖਾਲੀ ਆ, ਪਰ ਝੱਲਣੀ ਫਿਰ ਔਖੀ ਹੁੰਦੀ ਜਿਹੜੇ ਦੋਹਰੇ ਪਾਸੇ ਲਾਉਂਦੇ ਆ। ਇੱਕ ਅੱਜ ਐਗਜ਼ੈਕਟਿਵ ਨੇ ਅਸੀਂ ਇਹ ਵੀ ਮਤਾ ਪਾਸ ਕੀਤਾ ਕਿ ਆਮ ਕਰਕੇ ਇਹ ਮੈਂ ਤਾਂ ਅੱਜ ਕਰ ਰਿਹਾ ਤਾਂ ਕਿ ਸਾਰੇ ਸਮੁੱਚੇ ਤੌਰ ਤੇ ਸਾਰਿਆਂ ਦੀ ਇਹ ਜ਼ਿਹਨ ਦੇ ਵਿੱਚ ਗੱਲ ਆ ਜਾਏ ਕਿ ਹੁਣ ਜਿਹੜੇ ਕਿਸੇ ਅਧਿਕਾਰੀ ਨੂੰ ਜੁਰਮਾਨਾ ਹੋ ਗਿਆ ਉਹ ਮਾਫ ਨਹੀਂ ਹੋਣਾ, ਚਾਹੇ ਛੋਟਾ ਅਧਿਕਾਰੀ ਆ ਚਾਹੇ ਵੱਡਾ। ਅੱਗੇ ਕੀ ਕਰਦੇ ਸੀ, ਚੱਲ ਆ ਮਾਰਿਓ ਜੀ ਘੁੱਗੀ ਜੇ ਧਾਮੀ ਜੀ ਘੁੱਗੀ ਮਾਰਿਓ ਇੱਥੇ। ਹੁਣ ਇਹ ਤਾਂ ਕਰਕੇ ਫੈਸਲਾ ਕੀਤਾ ਕਿ ਇਹ ਕਈ ਵਾਰੀ ਇਹਨਾਂ ਗੱਲਾਂ ਦਾ ਨਜਾਇਜ਼ ਫਾਇਦਾ ਵੀ ਲੈ ਜਾਂਦੇ ਆ। ਹੋਰ ਵੀ ਅਸੀਂ ਇੱਕ ਦੋ ਮਤੇ ਪਾਸ ਕੀਤੇ, ਉਹ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਅੰਦਰਲੇ ਪ੍ਰਬੰਧ ਨਾਲ ਸੰਬੰਧਿਤ ਆ। ਸੋ ਮੈਂ ਆਪਣੇ ਮੈਂਬਰ ਸਾਹਿਬਾਨ ਸਮੁੱਚਿਆਂ ਨੇ ਜਿਨ੍ਹਾਂ ਨੇ ਦੋ ਢਾਈ ਘੰਟੇ ਇਹਨਾਂ ਮਸਲਿਆਂ ਤੇ ਅੱਜ ਸਾਰਾ ਡਿਸਕਸ ਕੀਤਾ, ਹਰ ਇੱਕ ਪੱਖ ਡਿਸਕਸ ਕਰਕੇ ਤੁਹਾਡੇ ਰੂਬਰੂ ਹੋਏ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਸੰਸਥਾ ਸਿੱਖ ਕੌਮ ਦੀ ਆ, ਧਾਮੀ ਅੱਜ ਹੈਗਾ ਨਹੀਂ ਹੋਣਾ, ਬਿਰਕ ਅੱਜ ਹੈਗਾ ਕੱਲ ਨੂੰ ਨਹੀਂ ਹੋਣਾ, ਆ ਨਾਲ ਦੇ ਮੇਰੇ ਸਾਥੀ ਕੱਲ ਨੂੰ ਹੋਣੇ ਕਿ ਨਹੀਂ, ਇਹ ਕਿਉਂਕਿ ਸੰਸਥਾ ਕੌਮ ਦੀ ਆ, ਸੰਸਥਾ ਦਾ ਨਾਸ ਨਾ ਕਰੀਏ। ਅੱਜ ਸਾਰੇ ਦਾ ਸਾਰਾ ਜ਼ੋਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੰਸਥਾ ਨੂੰ ਬਦਨਾਮ ਕੀਤਾ ਜਾ ਰਿਹਾ। ਮੈਂ ਤਾਂ ਕਿਹਾ ਮੈਂ ਭਰੇ ਮਨ ਨਾਲ ਮਾਫੀ ਮੰਗਦਾ ਕਿ ਮੇਰੇ ਵੇਲੇ ਹੋਇਆ, ਪਰ ਹੁਣ ਜੇ ਮੇਰੇ ਵੇਲੇ ਹੋਇਆ ਮੋਰਲੀ ਤੌਰ ਦੇ ਉੱਤੇ ਤਾਂ ਮੇਰਾ ਫਰਜ਼ ਵੀ ਬਣਦਾ ਵੀ ਸੱਚ ਪ੍ਰਗਟ ਕਰਾਂ, ਤੇ ਉਹਦੇ ਉੱਤੇ ਮੈਂ ਪਹਿਰਾ ਦਊਂਗਾ, ਸਾਰੀ ਐਗਜ਼ੈਕਟਿਵ ਪਹਿਰਾ ਦਊਗੀ। ਸੋ ਤੁਹਾਡਾ ਵੀ ਸਾਰਿਆਂ ਦਾ ਫਿਰ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਅਗਰ ਬਹੱਤਰ ਘੰਟੇ ਵਿੱਚ ਨੋਟਿਸ ਦਾ
ਰਘਬੀਰ ਸਿੰਘ ਜੀ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਜਾਂ ਹਲੇ?
ਇੱਕ ਇੱਕ ਇੱਕ
ਜਵਾਬ, ਅਗਰ ਬਹੱਤਰ ਘੰਟੇ 'ਚ ਨੋਟਿਸ ਦਾ ਜਵਾਬ ਨਹੀਂ ਦਿੰਦੇ ਗਿਆਨੀ ਰਘਬੀਰ ਸਿੰਘ ਜੀ, ਟਰਮੀਨੇਟ ਕੀਤਾ ਜਾਏਗਾ?
ਫੇਰ ਅਗਲੀ ਕਾਰਵਾਈ ਫੇਰ ਕਰਾਂਗੇ। ਹੁਣ ਤਾਂ ਆਪਾਂ ਹਾਲੇ let's hope for better ਕਿ ਬਹੱਤਰ ਘੰਟੇ ਚ ਕੀ ਕਰਦੇ ਆ ਉਹ, ਉਹ ਤੋਂ ਬਾਅਦ ਫੇਰ
ਕੋਈ ਅਧਿਕਾਰ ਮਿਲੇ ਨੇ ਤੁਹਾਨੂੰ ਕਿ ਤੁਸੀਂ ਉਹਦੇ ਉੱਤੇ ਫੈਸਲਾ ਲੈ ਸਕੋਗੇ ਕਿ ਦੁਬਾਰਾ ਅੰਤਰਿਮ ਕਮੇਟੀ ਦੀ ਮੀਟਿੰਗ ਹੀ ਸੱਦਣੀ ਪਏਗੀ?
ਇਹ ਫੇਰ ਸੋਚਾਂਗੇ। ਅੱਜ ਦਾ ਅੱਜ ਦਾ ਮਤਾ ਆ ਆ ਜਿਹੜਾ ਮਤਾ ਆ ਨਾ, ਇਹਦੇ ਵਿੱਚ ਲਿਖਿਆ ਆ ਸਬੂਤ ਪੇਸ਼ ਨਹੀਂ ਕੀਤੇ ਜਾਂਦੇ, ਇਹਨਾਂ ਦੇ ਖਿਲਾਫ ਲੋੜੀਂਦੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ।
ਫਿਲਹਾਲ ਉਹਨਾਂ ਨੂੰ ਨੌਕਰੀ ਤੋਂ ਬੇਦਖਲ ਕੀਤਾ ਜਾਵੇ।
ਫਿਰ ਫਿਰ ਦੇਖਾਂਗੇ ਉਹ 'ਚ ਕੀ ਕਰਨਾ।
ਪ੍ਰਧਾਨ ਜੀ, ਨਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਰਹਿਰਾਸ ਦੀ ਡਿਊਟੀ ਕੀਤੀ, ਨਾ ਹੁਕਮਨਾਮੇ ਦੇ ਟਾਈਮ ਤੇ ਡਿਊਟੀ ਕੀਤੀ, ਨਾ ਪਾਲਕੀ ਸਾਹਿਬ ਦੇ ਟਾਈਮ ਤੇ ਡਿਊਟੀ ਕੀਤੀ। ਇੱਥੋਂ ਤੱਕ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਬਤੌਰ ਜਥੇਦਾਰ ਸੀ, ਉਹ ਉਹਨਾਂ ਦਾ ਫਰਜ਼ ਬਣਦਾ ਸੀ ਕਿ ਆਪ ਉਸ ਕਾਰਵਾਈ ਨੂੰ ਨਿਭਾਉਂਦੇ। ਉਹ ਕਾਰਵਾਈ ਵੀ ਦੂਸਰੇ ਸਿੰਘ ਸਾਹਿਬ ਕੋਲੋਂ ਕਰਵਾਈ ਕਿ ਇਹਨੇ ਉਹ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਰਹੇ ਨੇ, ਪਰ ਅੱਜ ਜਿਹੜਾ ਬੋਲ ਰਹੇ ਸੀ ਉਹ ਕਿਤੋਂ ਪੜ੍ਹਿਆ ਹੋਇਆ ਲਿਖਿਆ ਹੋਇਆ ਆਇਆ ਉਹ ਪੜ੍ਹ ਰਹੇ ਸੀ। ਕੀ ਸੀ ਇਹ ਸਾਰਾ ਕੁਝ ਭਾਜੀ?
ਦੇਖੋ, ਉਹ ਕਿਉਂਕਿ ਚੱਲ ਰਿਹਾ ਛੁੱਟੀ ਤੇ, ਦੋ ਅਪ੍ਰੈਲ ਤੱਕ ਉਹਨਾਂ ਦੀ ਛੁੱਟੀ ਆ, ਛੁੱਟੀ ਦੇ ਦੌਰਾਨ ਉਹਨੇ ਪ੍ਰੈਸ ਕਾਨਫਰੰਸ ਕੀਤੀ ਆ। ਦੂਜੀ ਗੱਲ ਆ, ਮੈਂ ਵੀ ਹੁਣ ਪੜ੍ਹਦਾ ਆ, ਕਈ ਮੈਂ ਗੱਲਾਂ ਉਹ ਕਰ ਲੈਂਦਾ, ਤੇ ਜਿਹੜੇ ਸਕ੍ਰਿਪਟ ਲਿਖਿਆ ਜਾਂਦਾ ਉਹ ਸਕ੍ਰਿਪਟ ਕਈ ਵਾਰੀ ਹੁਣ ਮੇਰੇ ਕੋਲ ਆ ਭਜਨ ਆ, ਇਹ ਵੀ ਲੈ ਲਿਖਦਾ ਹੋਵੇ ਜਾਂ ਕੋਈ ਹੋਰ ਆਪ ਸਤਵੀਰ ਸਿੰਘ ਲਿਖਦਾ ਹੋਵੇ ਜਾਂ ਮੰਗਣ ਸਾਹਿਬ ਲਿਖਦੇ ਹੋਣ, ਤੇ ਆਟੋਮੈਟਿਕਲੀ ਬੰਦੇ ਦਾ ਹਰ ਇੱਕ ਦਾ ਧਿਆਨ ਉਧਰ ਨੂੰ ਜਾਂਦਾ ਕਿ ਜਿਹੜੀ ਗੱਲ ਬੋਲੀ ਜਾ ਰਹੀ ਆ ਕਿਤੇ ਉਹ ਪੜ੍ਹੀ ਜਾ ਰਹੀ ਆ ਜਾਂ ਅਸਲੀਅਤ ਪੇਸ਼ ਕੀਤੀ ਜਾ ਰਹੀ ਆ। ਇਹਦਾ ਤੁਸੀਂ ਇਹ ਤੁਸੀਂ ਮੇਰੇ ਤੋਂ
ਪ੍ਰਧਾਨ ਜੀ, ਪਰ ਪ੍ਰਧਾਨ ਜੀ
ਜ਼ਿਆਦਾ ਜਾਣਦੇ, ਜ਼ਿਆਦਾ ਜਾਣਦੇ।
ਇਹ ਤੁਸੀਂ ਮੇਰੇ ਤੋਂ ਕਿਉਂਕਿ ਮੈਂ ਇੱਕ ਪੱਖ ਪੇਸ਼ ਕਰਦਾ, ਤੁਹਾਡਾ ਰੋਜ਼ ਦਾ ਕੰਮ ਆ, ਤੇ ਤੁਸੀਂ you are the best ਜੱਜ, ਤੁਸੀਂ ਮੈਨੂੰ ਮੇਰੇ ਤੋਂ ਵੱਧ ਪੜ੍ਹ ਸਕਦੇ ਹੋ।
ਅੰਮ੍ਰਿਤਸਰ ਦਾ ਮੀਡੀਆ
ਪ੍ਰਧਾਨ ਜੀ, ਮੀਟਿੰਗ ਤੋਂ ਪ੍ਰਧਾਨ ਜੀ
ਇੱਕ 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 ਇੱਕ
ਅੰਮ੍ਰਿਤਸਰ ਦਾ ਮੀਡੀਆ ਤਤਪਰ ਰਹਿੰਦਾ ਸੀ ਕੋਈ ਗੱਲ ਕਰ ਲੈਣ।
ਮੀਟਿੰਗ ਤੋਂ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਲੱਗਦਾ ਹੈ ਕਿ ਅਹ, ਸਾਜ਼ਿਸ਼ ਸੀ, ਕੀ ਮੰਤਵ ਸੀ?
ਇਹ ਮੈਨੂੰ ਲੱਗਦਾ ਵੀ ਉਹਨਾਂ ਨੂੰ ਸ਼ਾਇਦ ਕੋਈ ਕਿਵੇਂ ਦੀ ਇਹ ਪਲੈਨਿੰਗ ਕੀਤੀ ਗਈ ਹੈ, ਸਮਾਂ ਹੁਣ ਦੱਸੂਗਾ ਇਸ ਗੱਲ ਨੂੰ, ਕਿਉਂਕਿ ਨਹੀਂ ਸਾਡਾ, ਮੈਂ ਦੇਖੋ ਐਵੇਂ ਕਹੀ ਜਾਵਾਂ, ਸਾਡਾ ਕੋਈ ਏਜੰਡਾ ਨਹੀਂ ਸੀ ਅੱਜ ਦਾ।
ਲੱਗਦਾ ਕਿ ਉਹਨਾਂ ਨੂੰ ਖਦਸ਼ਾ ਸੀ ਮੈਨੂੰ ਸੇਵਾ ਮੁਕਤ ਕੀਤਾ ਜਾ ਸਕਦਾ?
ਇਹ ਸਾਡਾ ਅੱਜ ਦੀ ਉੱਨੀ ਤਰੀਕ ਦੀ ਮੀਟਿੰਗ ਦਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਾ ਕੋਈ ਏਜੰਡਾ ਨਹੀਂ ਸੀ।
ਇਹ ਸਕ੍ਰਿਪਟ ਲਿਖੀ ਕਿਹਦੇ ਵੱਲੋਂ ਗਈ ਹੈ ਜੀ? ਕੋਈ
ਪਤਾ ਨਹੀਂ ਜੀ, ਹੁਣ ਤਾਂ ਇਹ ਸਮਾਂ ਤੁਸੀਂ ਤੁਸੀਂ ਲੱਭ ਲੈਣੀ ਆ, ਫਿਰ ਤੁਸੀਂ ਮੈਨੂੰ ਸਵਾਲ ਪੁੱਛ ਲੈਣਾ।
ਮੰਗਨ ਸਾਹਿਬ ਕਹਿੰਦੇ ਜੀ ਏਜੰਸੀਆਂ ਦਾ ਸਰਕਾਰਾਂ ਦਾ ਕੰਮ ਹੈ, ਤੁਸੀਂ ਥੋੜਾ ਜਿਹਾ ਦੱਸ ਦਿਓ, ਤੁਹਾਡਾ ਵੀ ਤਜਰਬਾ ਐਡਵੋਕੇਟ ਹੋ
ਮੇਰਾ ਮੇਰੀ ਮੇਰੀ ਬੇਨਤੀ ਸੁਣ ਲਓ, ਮੈਂ ਤਾਂ ਦੇਖੋ ਜਿੰਨਾ ਕੁ ਤੁਸੀਂ ਦੇਖਿਆ ਓਨਾ ਕੁ ਮੈਂ ਦੇਖਿਆ, ਤੇ ਪਤਾ ਲੱਗ ਜਾਂਦਾ ਹੁੰਦਾ।
ਜੀ।
ਤੁਸੀਂ ਤੁਹਾਡੀ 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 ਚਰਚਾ ਵੀ ਚੱਲ ਰਹੀ ਹੈ, ਮੈਂ
ਲੱਗਦਾ ਵੀ ਸਰਕਾਰ ਕਰਾ ਰਹੀ ਹੈ ਜੀ ਕੰਮ?
ਪਰ ਪ੍ਰਧਾਨ ਜੀ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਮੰਤਰੀ ਜਾਂ ਵਿਧਾਇਕ ਪੋਸਟਾਂ ਸ਼ੇਅਰ ਕਰ ਰਹੇ ਗਿਆਨੀ ਰਘਬੀਰ ਸਿੰਘ ਦੇ ਨਾਮ
ਕਿਸੇ ਨੂੰ ਬਲੇਮ ਨਹੀਂ ਕਰਦਾ।
ਬਿਆਨ ਦੇ ਰਹੇ ਜੀ ਇਸ ਮੁੱਦੇ ਦੇ ਉੱਤੇ।
ਤੇ, ਲੱਗਦਾ ਕਿ ਇਸ ਪਿੱਛੇ ਸੂਬਾ ਸਰਕਾਰ ਹੋ ਸਕਦੀ ਹੈ?
ਇਹ ਦੇਖੋ ਜਿਹੜੇ ਹਾਲਾਤ ਆ ਉਹ ਕਈ ਵਾਰੀ ਇਟਸੈਲਫ ਹੀ ਬੋਲਦੇ ਆ, ਤੇ ਹਾਲਾਤ ਹੀ ਬੋਲਦੇ ਆ ਨਾ। ਤੇ ਮੈਨੂੰ ਤਾਂ ਅੱਜ ਪਤਾ ਲੱਗਾ ਵੀ ਕੋਈ ਇਹਨਾਂ ਦੇ ਮੰਤਰੀ ਸਾਹਿਬ ਵੀ ਬੋਲੇ ਇਸੇ ਤਰਜ਼ ਦੇ ਉੱਤੇ, ਤੇ ਜਾਂ ਤਾਂ ਫਿਰ ਖੁੱਲ੍ਹ ਕੇ ਆ ਜਾਣ ਵੀ ਸਾਡਾ ਧਰਮ ਤੇ ਰਾਜਨੀਤੀ ਇਕੱਠੀ ਆ। ਫਿਰ ਧਰਮ ਨੂੰ ਦੇਖੋ ਉਲਝਾਉਣ ਦਾ ਅੱਜ ਬੜਾ ਵੱਡਾ ਯਤਨ ਕੀਤਾ ਜਾ ਰਿਹਾ ਇਹ, ਕਿਉਂਕਿ ਧਰਮ ਜਿਹੜਾ ਆ ਇਹ ਸੱਚ ਆ, ਤੇ ਅਸੀਂ ਜਿਹੜੇ ਪੋਲੀਟੀਸ਼ਨ ਆ, ਮੈਂ ਵੀ ਵਿੱਚੇ ਆਉਣਾ, ਅਸੀਂ ਕਈ ਵਾਰੀ ਝੂਠ ਸੱਚ ਜ਼ਿਆਦਾ ਬੋਲ ਜਾਂਦੇ ਆ, ਤੇ ਇਹਦੇ ਤੇ ਤਾਂ ਇਹ ਖੰਡੇ ਧਾਰ ਆ ਮਾਰਗ ਜਿਹੜਾ ਆ। ਤੇ ਆਪਾਂ ਫਿਰ ਜਿੱਦਾਂ ਮੈਂ ਪਹਿਲਾਂ ਕਿਹਾ, ਤੁਸੀਂ ਮੇਰੇ ਤੋਂ ਜ਼ਿਆਦਾ ਬੈਸਟ ਜੱਜ ਆ, ਲੋਕ ਉੱਥੇ ਚੈਨਲਾਂ 'ਚ ਵੀ ਜਾਂ ਉਧਰ ਵੀ ਬੋਲਦੇ ਸੀ ਵੀ ਜੀ ਕੀ ਸੱਚ ਆ ਤੇ ਕਿੱਥੋਂ ਇਹ ਲਿਖਤ ਆ ਕੇ ਆ ਸਕਦੀ, ਤੁਸੀਂ ਸਾਰਿਆਂ ਨੂੰ ਪਤਾ ਹੀ ਆ।
ਪ੍ਰਧਾਨ ਜੀ, ਗਿਆਨੀ ਰਘਬੀਰ ਸਿੰਘ ਵਿਦੇਸ਼ੀ
ਬੜੇ ਸਵਾਲ ਸਹਿਜੇ
ਪ੍ਰਧਾਨ ਜੀ, ਗਿਆਨੀ
ਦੌਰਿਆਂ ਦੇ
ਉੱਠੇ ਕਿ
ਰਘਬੀਰ ਸਿੰਘ ਹੋਰਾਂ ਵੱਲੋਂ ਕੱਲ ਦੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਆਪ ਜੀ ਨਾਲ ਕੋਈ ਆਪਣੀ ਸਮੱਸਿਆ ਸਾਂਝੀ ਕੀਤੀ ਗਈ ਸੀ?
ਮੇਰੇ ਨਾਲ ਕੋਈ, ਮੈਂ ਤਾਂ ਮੈਂ ਕਿਹਾ ਚਾਰ ਛੇ ਚਾਰ ਪੰਜ ਮਹੀਨੇ ਹੋ ਗਏ, ਮੈਂ ਕਦੇ ਨਾ ਮਿਲਿਆ ਹੀ ਆ, ਨਾ ਕੋਈ ਟੈਲੀਫੋਨ ਤੇ ਸਾਡੀ ਕੋਈ ਗੱਲ ਹੀ ਨਹੀਂ ਕਦੇ ਹੋਈ ਮੇਰੀ ਕੋਈ।
ਗਿਆਨੀ ਸੁਲਤਾਨ ਸਿੰਘ ਕੋ ਪੰਜ ਲੱਖ ਰੁਪਇਆ ਕਹਿੰਦੇ ਮੰਗਿਆ ਗਿਆ,
ਹਾਂ, ਇਹ ਜਿਹੜੀ ਗੱਲ ਆ, ਇਹ ਗੱਲ ਇਹ ਇਹ ਸਾਰੀਆਂ ਗੱਲਾਂ ਦੇ ਆਹ ਮੰਗੇ ਆ।
ਉਹ ਉਹ ਡਿਊਟੀ ਤੇ ਨੇ ਸੁਲਤਾਨ ਸਿੰਘ ਹੋਣੀ ਹੁਣ ਡਿਊਟੀ ਤੇ ਨੇ?
ਜੇ ਜੇ ਮੈਂ ਕਹਿੰਦਾ ਜੀ ਦੇਣ ਇਹ, ਜੇ ਦੱਸਣਗੇ ਕੋਈ ਅਧਿਕਾਰੀ ਆ ਤੇ ਫਿਰ ਤੁਹਾਡੇ ਸਾਹਮਣੇ ਆ ਜਾਊਗੀ ਸਾਰੀ ਗੱਲ।
ਹੂੰ ਹੂੰ
ਕੋਈ ਦੱਸਣ ਤਾਂ ਸਹੀ ਨਾ। ਆਹ ਸਾਰਾ ਕੁਝ ਇਸੇ ਕਰਕੇ ਬਹੱਤਰ ਘੰਟੇ ਦਾ ਦਿੱਤਾ ਕਿ ਤਾਂ ਕਿ ਸਾਨੂੰ ਸਪਸ਼ਟ ਹੋ ਚੁੱਕੇ ਵੀ ਕਿਹੜੇ ਇਹ ਬੰਦੇ ਆ, ਕਿਹੜੇ ਅਧਿਕਾਰੀ ਆ ਜਿਹੜੇ ਪੈਸੇ ਮੰਗਦੇ ਆ।
ਜਿਹੜੇ ਪੈਸੇ ਮੰਗ ਰਹੇ। ਅਹ ਸੁਲਤਾਨ ਜੀ ਹੁਣ ਡਿਊਟੀ ਤੇ ਨੇ, ਔਨ ਡਿਊਟੀ ਨੇ?
ਪਰ ਆਪਣੀ ਸੇਵਾ ਦੌਰਾਨ ਇਹ ਮੁੱਦੇ ਕਿਉਂ ਨਹੀਂ ਚੱਕੇ ਗਏ? ਸਵਾਲ ਇਹ ਉੱਠਦਾ ਪਿਆ ਜੀ ਸਾਰੇ ਪਾਸੇ।
ਹਾਂਜੀ,
ਆਪਣੀ ਸੇਵਾ ਦੌਰਾਨ, ਆਪਣੇ ਕਾਰਜਕਾਲ ਦੌਰਾਨ ਗਿਆਨੀ ਰਘਬੀਰ ਸਿੰਘ ਨੇ ਮੁੱਦਾ ਕਿਉਂ ਨਹੀਂ ਚੱਕਿਆ?
ਦੇਖੋ, ਮੈਂ ਹੁਣ ਫਿਰ ਕਮੈਂਟ ਕਰਦਾ ਚੰਗਾ ਨਹੀਂ ਲੱਗਦਾ, ਕਿਉਂਕਿ ਅਸੀਂ ਉਹਨਾਂ ਨੂੰ ਨੋਟਿਸ ਦਿੱਤਾ ਬਹੱਤਰ ਘੰਟੇ 'ਚੋਂ ਜਵਾਬ ਦੇਣ, ਕਿਉਂਕਿ ਸੱਚਖੰਡ ਦੇ ਤੁਸੀਂ ਬਿਹਤਰ ਜਾਣਦੇ, ਅੰਮ੍ਰਿਤਪਾਲ ਹੋਣੀ ਸਾਰੇ ਬਿਹਤਰ ਮੇਰੇ ਤੋਂ ਵੀ ਜਾਣਦੇ ਆ ਕਿ ਸੱਚਖੰਡ ਦਾ ਅੰਦਰਲਾ ਪ੍ਰਬੰਧ ਸਿੰਘ ਸਾਹਿਬਾਂ ਦੇ ਪ੍ਰਬੰਧ ਥੱਲੇ ਹੁੰਦਾ। ਉੱਥੇ ਜਥੇ ਕਿਹੜੇ ਲਾਉਣੇ ਸਿੰਘ ਸਾਹਿਬਾਂ ਨੇ ਲਾਉਣੇ ਹੁੰਦੇ, ਖਾਸ ਕਰਕੇ ਮੁੱਖ ਗ੍ਰੰਥੀ ਸਾਹਿਬ ਨੇ। ਕੋਈ ਕਥਾ ਲਾਉਣੀ ਮੰਜੀ ਸਾਹਿਬ ਡਿਊਟੀ ਹਾਲ, ਉਹਨਾਂ ਨੇ ਇੱਕ ਸਬ ਕਮੇਟੀ ਬਣਾਈ ਆ, ਪਰ ਓਵਰਆਲ ਉਹੀ ਕੰਮ ਕਰਦੇ। ਅਖੰਡ ਪਾਠਾਂ ਦੀਆਂ ਬੁਕਿੰਗ, ਹੋਰ ਦੂਜੀਆਂ ਤੀਜੀਆਂ, ਇਹ ਸਾਰਾ ਅੰਦਰਲੇ ਪ੍ਰਬੰਧ ਦਾ ਕੰਮ ਆ। ਤੇ ਜੇ ਸੰਸਥਾ ਦੇ ਵਿੱਚ ਅੰਦਰ ਪ੍ਰਬੰਧ ਆ ਤੇ ਉਹ ਸ਼੍ਰੋਮਣੀ ਕਮੇਟੀ ਵੀ ਜ਼ਿੰਮੇਵਾਰੀ ਤੋਂ ਭੱਜਦੀ ਨਹੀਂ, ਪਰ ਸਿੰਘ ਸਾਹਿਬ ਦੀ ਵੀ ਆਪਣੀ ਤਾਂ ਜ਼ਿੰਮੇਵਾਰੀ ਆ ਨਾ ਵੀ ਜਿਹੜੇ ਦਾ ਪ੍ਰਬੰਧ ਸਾਰਾ ਉੱਥੇ ਅੰਦਰ ਚੱਲਦਾ।
ਉਹ ਜਿਹੜਾ ਕੋਈ ਮੁੱਠਾ ਗਾਇਬ ਹੋਇਆ, ਜਿਹੜੀ ਉਹ ਜ਼ਿਕਰ ਕਰ ਰਹੇ ਆ, ਉਹ ਹੈਗਾ ਜੀ? ਉਹ ਦਰੁਸਤ ਪਾਇਆ ਗਿਆ ਜੀ ਉਹ ਸਿਸਟਮ?
ਉਹ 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 ਭਾਈ ਆਪਣੇ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਹੋਣੀ ਰਾਤ ਉਹਦੇ ਬਾਰੇ ਸਾਰਾ ਸਪਸ਼ਟ ਕਰ ਦਿੱਤਾ, ਕਿਉਂਕਿ ਉਹਨਾਂ ਦੇ ਉਹ ਸਾਰਾ ਕੁਝ ਜ਼ਰੀਏ ਹੋਇਆ, ਮੁੱਠਾ ਕਿਵੇਂ ਟੁੱਟਾ, ਕਿਵੇਂ ਨਵਾਂ ਲਾਇਆ, ਨਵਾਂ ਇਨ ਦਾ ਸੈਂਸ ਲਾਇਆ ਉਹੀ ਜੋ ਵੀ ਆ, ਤੇ ਕਿਵੇਂ ਸੋਨੇ ਦੀ ਕਾਰ ਸੇਵਾ ਹੋਈ, ਤੇ ਕਿਵੇਂ ਉੱਨੀ ਸੌ ਇੱਕੀ ਵਾਲਾ ਜਿਹੜਾ ਸਰੂਪ ਆ ਉਹਦੀ ਗੁੰਮਤ ਸਾਹਿਬ ਤੇ ਸੇਵਾ ਹੁੰਦੀ, ਉਹਨੇ ਰਾਤ ਸਾਰੇ ਪੱਖ ਸਪਸ਼ਟ ਕੀਤੇ ਆ।
ਠੀਕ ਹੈ ਜੀ।
ਉਹ ਤੁਸੀਂ ਆਪਣੇ ਤੁਹਾਡੇ ਸਾਰੇ ਰਾਤ ਦੀ ਸੋਸ਼ਲ ਮੀਡੀਆ ਤੇ ਚੱਲਣ ਡਈ ਆ।
ਸਿੰਘ ਸਾਹਿਬ, ਇੱਕ ਪੰਜਾਹ ਲੱਖ ਦੀ ਗੱਡੀ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਕਿਹਾ ਜੀ ਮੈਂ ਪੰਜਾਹ ਲੱਖ ਦੀ ਗੱਡੀ 'ਚ ਹੀ ਸਫ਼ਰ ਕਰਨਾ, ਦੂਜੀਆਂ ਗੱਡੀਆਂ ਮੈਨੂੰ ਵਾਰਾ ਨਹੀਂ ਖਾਂਦੀਆਂ। ਉਹ ਕੀ ਚੱਕਰ ਸੀ?
ਚਲੋ ਦੇਖੋ, ਜਿਹੜੇ ਸਿੰਘ ਸਾਹਿਬ ਆ ਨਾ ਸਤਿਕਾਰਯੋਗ ਆ, ਤੇ ਇਹ ਸਤਿਕਾਰਯੋਗ ਇਸ ਕਰਕੇ ਕਿਉਂਕਿ ਐਕਟ ਮੁਤਾਬਕ ਇਹ ਹੋਰ ਕੰਮ ਚੱਲਦਾ, ਪਰ ਅਸੀਂ ਇਹ ਚਾਹੁੰਦੇ ਹੁੰਦੇ ਸੀ ਵੀ ਯਾਰ ਸਿੰਘ ਸਾਹਿਬ ਪਤਾ ਲੱਗੇ ਵੀ ਸਿੰਘ ਸਾਹਿਬ ਦਾ ਕੌਣ ਦਾ, ਤੇ ਜੇ ਸਹੂਲਤਾਂ ਮੰਨਣੀਆਂ ਫਿਰ ਤਾਂ ਭਾਵੇਂ ਦੋ ਕਰੋੜ ਦੀ ਵੀ ਲੈ ਲਓ ਤਾਂ ਵੀ ਤਾਂ ਵੀ ਨਹੀਂ। ਪਰ ਅਸੀਂ ਦੇਖੋ ਸੱਚ ਕਰਕੇ ਜਾਣਿਓ, ਜਿੰਨੀਆਂ ਵੀ ਸੀਗੀਆਂ ਕਦੇ ਨਹੀਂ ਸੀ ਕਟੀਸ ਵੱਟੀ। ਤੇ ਚਲੋ ਯਾਰ ਸਤਿਕਾਰਯੋਗ ਆ, ਜਾਂਦੇ ਆ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ। ਕੋਈ
ਕਹਿੰਦੇ ਵੀ ਪੰਜੀ ਪੰਜੀ ਕਿਲੋ ਜਿਹੜਾ ਦੁੱਧ ਆ ਇਹਨਾਂ ਦੇ ਘਰਾਂ ਦੇ ਵਿੱਚ ਜਾਂਦਾ, ਤਿੰਨ ਟਾਈਮ ਦੀਆਂ ਰੋਟੀਆਂ ਪੱਕੀਆਂ ਨੇ।
ਇਹ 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 ਭਗਵੰਤ ਆ, ਭਗਵੰਤ ਆਪਣਾ ਮੈਨੇਜਰ ਸਾਹਿਬ ਬੈਠਾ, ਇਹ ਦੱਸਣਗੇ ਇਹਦੇ ਬਾਰੇ ਸਾਰੀ ਗੱਲ।
ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਤੁਹਾਡੇ ਸਾਥੀ ਨੇ ਬਲਜੀਤ ਸਿੰਘ ਕਾਨੇ ਕਿ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ ਹੈ, ਉਸ ਦਾਅਵੇ 'ਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਆ ਮੈਂ ਤੁਹਾਡੇ ਸਾਹਮਣੇ ਬੋਲਣ ਡਿਆ, ਬਿਲਕੁਲ ਗਲਤ ਆ ਡਿਸਕਸ਼ਨ ਦੇ ਕੋਈ ਗਾਵਾ ਗਲਤ ਆ।
ਪਰ ਉਹ ਜਿਹੜਾ ਦਾਅਵਾ ਕੀਤਾ।
ਆ ਮੈਂ ਤੁਹਾਡੇ ਸਾਹਮਣੇ ਬੋਲ ਰਿਹਾ। ਦੇਖੋ ਡਿਸਕਸ਼ਨਾਂ ਬਹੁਤ ਪੱਖਾਂ ਤੇ ਹੋਈਆਂ, ਮੈਂ ਤਾਂ ਹੀ ਕਿਹਾ ਧੂਆਂ ਧਾਰ ਡਿਸਕਸ਼ਨ ਹੋਈ, ਉਹਨੂੰ ਵੀ ਅਧਿਕਾਰ, ਉਹਨੂੰ ਵੀ ਕਿਹਾ ਬੋਲ ਤੂੰ ਵੀ, ਉਹਨੇ ਵੀ ਆਪਣੀ ਗੱਲ ਜਿਹੜੀ ਆ ਉੱਥੇ ਰਿਪਰੈਜ਼ੈਂਟ ਕੀਤੀ ਆ, ਬਾਕੀਆਂ ਮੈਂਬਰਾਂ ਨੇ ਵੀ ਰੱਖੀ ਆ, ਪਰ ਆਹ ਤਾਂ ਮੈਂ ਜਿਹੜੀ ਪ੍ਰੋਸੀਡਿੰਗ ਆ ਉਹ ਬੋਲਦੀ ਆ, ਤੇ ਉਹ ਜਾ ਕੇ ਉੱਥੇ ਜੋ ਮਰਜ਼ੀ ਕਲੇਮ ਕਰੀ ਜਾਵੇ, ਉਹਦੇ ਕਲੇਮ ਨੂੰ ਕੀ ਕਹੋਗੇ ਤੁਸੀਂ?
ਪ੍ਰਧਾਨ ਜੀ, ਜਿਹੜੇ ਜਿਹੜੇ ਇਲਜ਼ਾਮ ਲਗਾ ਰਹੇ ਨੇ, ਇਹ ਇਲਜ਼ਾਮ ਜਿਹੜੇ ਅੱਜ ਲਗਾ ਰਹੇ ਨੇ ਗਿਆਨੀ ਰਘਬੀਰ ਸਿੰਘ ਹੁਣੀ, ਇਹਨਾਂ ਕੋਲ ਤੇ ਬਹੁਤ ਤੁਹਾਡੇ ਤੋਂ ਵੱਧ ਪਾਵਰਾਂ ਸੀ ਇਸ ਦੀ ਪੜਤਾਲ ਕਰਵਾਉਣ ਦੇ ਲਈ, ਕਿ ਉਦੋਂ ਇਹਨਾਂ ਦੇ ਧਿਆਨ 'ਚ ਨਹੀਂ ਆਇਆ ਕਿ ਇਹ ਜਿਹੜੇ ਚੱਲਦੇ ਪਏ ਨੇ ਘਪਲੇ ਜਾਂ ਜੋ ਜਿਹੜੇ ਦੋਸ਼ ਲਗਾਏ ਨੇ, ਕਿ ਆਪ ਇਸ ਅਧਿਕਾਰ ਨੂੰ ਵਰਤ ਕੇ ਉਹ ਉਦੋਂ
ਪ੍ਰਧਾਨ ਜੀ, ਜ਼ਮੀਨ ਮਾਮਲਿਆਂ ਦੀ ਜਾਂਚ ਮੁਕੰਮਲ ਹੋ ਗਈ ਹੈ ਜੀ, ਪੜਤਾਲ।
ਇਹ
ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੰਦੇ?
ਇਹ ਤੁਹਾਡੇ ਸਵਾਲ ਦਾ ਜਵਾਬ ਵੀ ਤੁਸੀਂ ਆਪ ਹੀ ਦੇ ਦਿੱਤਾ। ਉਹਨਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੇਣਾ ਚਾਹੀਦਾ ਸੀ।
ਪ੍ਰਧਾਨ ਜੀ, ਪ੍ਰਧਾਨ ਜੀ, ਗਿਆਨੀ ਹਰਪ੍ਰੀਤ ਜੀ ਨੇ ਕਿਹਾ ਕਿ ਬੜੇ ਮਹਿੰਗੇ ਭਾਅ ਦੀ ਜ਼ਮੀਨ ਜਿਹੜੀ ਸੱਤ ਹਜ਼ਾਰ ਰੁਪਏ ਗਜ ਵੇਚ ਦਿੱਤੀ ਗਈ, ਇਹਦੀ ਜਾਂਚ ਹੋਣੀ ਚਾਹੀਦੀ।
ਮੇਰੀ ਮੇਰੀ ਬੇਨਤੀ ਸੁਣ ਲਓ, ਜਿਹੜੀ ਉੱਥੇ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ, ਪਰਚਾ ਦਰਜ ਹੋ ਗਿਆ, ਇੱਕ ਸਾਡੀ ਆਪਣੀ ਪੜਤਾਲ ਕਮੇਟੀ ਬੈਠੀ ਆ। ਮੈਂ ਜਿੰਨੇ ਵੀ ਫੈਕਟ ਆਉਣਗੇ ਤੁਹਾਡੇ ਕੋਲ ਸਮੇਂ-ਸਮੇਂ ਅਨੁਸਾਰ ਕਰਦਾ ਰਹੂੰਗਾ, ਪਰ ਕਿਸੇ ਨਾਲ ਵੀ ਪਾਰਸ਼ੈਲਿਟੀ ਨਹੀਂ ਹੋਊਗੀ। ਜੋ ਵੀ ਜਿਹੜਾ ਵੀ, ਕਿਉਂਕਿ ਇਹ ਵੱਡਾ ਪ੍ਰਬੰਧ ਨੂੰ ਇਹ ਬੜੀ ਵੱਡੀ ਕਨਸਪੀਰੇਸੀ ਨਿਕਲਣੀ ਆ। ਇੱਕ ਸੌ ਪੰਜ ਸਾਲ ਦੇ ਵਿੱਚ ਕਵੇਂ ਐਵੇਂ ਨਹੀਂ ਹੋਇਆ ਜਿਹੜਾ ਜੇ ਕੁਝ ਹੋਇਆ, ਤੇ ਇਹਦੇ ਵਿੱਚ ਜੋ ਵੀ ਹੋਊਗਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਊਗਾ।
ਪ੍ਰਧਾਨ ਜੀ, ਇੱਕ ਪਾਸੇ ਜਾਂਚ ਚੱਲ ਰਹੀ ਹੈ ਜੀ ਜ਼ਮੀਨ ਘਪਲੇ ਦੀ ਜਾਂ ਘੁਟਾਲੇ ਦੀ, ਜੇ ਨਹੀਂ ਵੀ ਹੋਇਆ ਤਾਂ ਵੀ ਚੱਲ ਰਹੀ ਹੈ। ਇੱਕ ਪਾਸੇ ਆਪਾਂ ਡੈਫਾਮੇਸ਼ਨ ਦਾ ਕੇਸ ਕਰ ਰਹੇ ਮਾਨਹਾਨੀ ਦਾ ਜੀ।
ਇਹ ਦੇਖੋ, ਇਹ ਆ ਇੱਕ ਦੋ ਆ,
ਉਹ ਹੋ ਰਿਹਾ ਜੀ।
ਕਿਉਂਕਿ ਜਿਹੜਾ, ਇੱਕ ਮਿੰਟ ਜੀ, ਇਹ ਜਿਹੜਾ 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 ਭੱਠਾ ਸਾਹਿਬ ਵਾਲਾ, ਉਹ ਤੁਸੀਂ ਦੇਖਿਆ ਹੋਣਾ, ਇਹਨਾਂ ਨੇ ਇੱਕ ਜ਼ਮੀਨ ਦਾ ਐਲੀਗੇਸ਼ਨ ਲਾਇਆ, ਅਠਾਈ ਮਰਲੇ ਜ਼ਮੀਨ ਜਿਹੜੀ ਆ ਉਹ ਵੇਚੀ ਆ।
ਇਹ ਕਲੀਅਰ ਕਰ ਹੀ ਦਿਓ ਜੀ ਇਹ ਦੋਵੇਂ ਮਾਮਲੇ ਵੱਖ ਵੱਖ।
ਉਹ in due course of law ਜੋ ਨਿਯਮ ਆ, ਨਿਯਮਾਂ ਮੁਤਾਬਕ ਵੇਚੀ ਗਈ ਆ, ਨਿਯਮਾਂ ਮੁਤਾਬਕ ਖਰੀਦੀ ਗਈ ਆ। ਉਹ ਇਸ ਕਰਕੇ ਕੀਤਾ ਵੀ ਜਾਂ ਤਾਂ ਤੁਹਾਨੂੰ ਫੈਕਟ ਸਾਰੇ ਪਤਾ ਨਹੀਂ, ਜੇ ਪਤਾ ਨਹੀਂ ਫਿਰ ਜਾਂ ਮਾਫੀ ਮੰਗੋ, ਜਾਂ ਫਿਰ ਉਹ ਮੈਨੇਜਰ ਅੱਜ ਭੱਠਾ ਸਾਹਿਬ ਦਾ ਸੱਦਿਆ ਸੀ। ਦੂਜੀ ਜਿਹੜੀ ਆ ਘਮਾਂਡਾ ਦਾ, ਉਹਨੇ ਚਾਲੀ ਕਰੋੜ ਦਾ ਲਾਇਆ, ਫਿਰ ਚਾਲੀ ਕਰੋੜ ਉੱਨੀ ਵੀਹ ਸੌ ਚੌਵੀ ਚ ਮਿਲਿਆ, ਜਦ ਕਿ ਉਹ ਫੈਕਟ ਹੋ ਰਿਹਾ, ਪੈਸੇ ਕਿੱਥੇ ਗਏ ਜਾਂ ਦੂਜੇ ਇਹਦੀ ਵੀ ਗਲਤ ਲੋਕਾਂ 'ਚ ਮਤਲਬ ਸੋਸ਼ਲ ਮੀਡੀਆ ਤੇ ਰਿਪਰੈਜ਼ੈਂਟੇਸ਼ਨ ਕੀਤੀ ਗਈ, ਐਵੇਂ ਦੀ ਗੱਲ ਨਹੀਂ। ਕਿੱਥੇ ਪਏ ਪੈਸੇ, ਜਦ ਸਮਾਂ ਆਊਗਾ ਦੱਸ ਦਿਆਂਗੇ, ਪਰ ਇਹ ਪਹਿਲਾਂ ਦੱਸਣ।